ਦੋਸਤੋ, ਤੁਹਾਨੂੰ 150 ਸਾਲ ਪੁਰਾਣਾ ਇੱਕ ਸੰਦੂਕ ਦਿਖਾਉਣ ਲੱਗਿਆਗਾ ਤੇ ਸੰਦੂਕ ਦੀ ਜਿਹੜੀ ਲੱਕੜ ਹੈ ਉਹ ਬਿਲਕੁਲ ਉਸੇ ਤਰੀਕੇ ਦੀ ਪਈ ਹੈ, ਕਿਸੇ ਵੀ ਤਰ੍ਹਾਂ ਨਾਲ ਖਰਾਬ ਨਹੀਂ ਹੋਈ ਤੇ ਨਾ ਹੀ ਉਹਨੂੰ ਲੱਗਿਆ ਹੈਗਾ। ਤੇ ਇਸ ਸੰਦੂਕ ਦੇ ਉੱਤੇ ਜਿਹੜਾ ਲੋਹੇ ਦੀਆਂ ਪੱਤੀਆਂ ਵਗੈਰਾ ਕੁੰਡੇ ਲੱਗੇ ਹੋਏ ਨੇ, ਉਹ ਵੀ ਦੇਖ ਸਕਦੇ ਹੋਗੇ, ਉਹ ਵੀ ਬਿਲਕੁਲ ਨਵੇਂ ਪਏ ਨੇਗੇ, ਕਿਸੇ ਤਰ੍ਹਾਂ ਨਾਲ ਉਹਨਾਂ ਨੂੰ ਜੰਗਾਲ ਨੇ ਨਹੀਂ ਖਾਧਾ ਹੈਗਾ। ਤੇ ਜੇਕਰ ਹੁਣ ਅੱਜ ਕੱਲ੍ਹ ਦੀ ਗੱਲ ਕਰ ਲਈਏ ਤਾਂ ਆਪਾਂ ਜਿਹੜਾ ਲੱਕੜ ਦਾ ਕੰਮ ਕਰਾਉਣੇ ਆ, ਬਹੁਤ ਜਲਦੀ ਉਹਨੂੰ ਲੱਗ ਜਾਂਦਾ ਹੈ ਤੇ ਲੱਕੜ ਆ ਜਿਹੜੀ ਉਹ ਬਹੁਤ ਛੇਤੀ ਖਰਾਬ ਹੋ ਜਾਂਦੀ ਹੈ। ਪਰ ਇਹ ਸੰਦੂਕ ਜਿਹੜਾ 150 ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈਗਾ, ਇਸ ਦੇ ਉੱਤੇ ਜਿਹੜੀ ਲੱਕੜ ਲੱਗੀ ਹੈ, ਦੱਸਿਆ ਗਿਆ ਕਿ ਟਾਹਲੀ ਦੀ ਲੱਕੜ ਹੈ ਤੇ ਬਿਲਕੁਲ ਵੀ ਖਰਾਬ ਨਹੀਂ ਹੋਇਆ।
ਦਾਦੀ ਮਾਂ ਦਾ ਇਹ ਹੋਊਗਾ 150 ਸਾਲ ਤੋਂ ਉੱਪਰ ਹੀ ਹੋਊਗਾ ਪੁਰਾਣਾ।
ਕਾਹਦੀ ਲੱਕੜ ਬਾਈ?
ਟਾਹਲੀ।
ਤੇ ਜਿਹੜੇ ਹੁਣ ਵਾਲੇ ਲੱਕੜਾਂ ਬਾਈ, ਉਹ ਤਾਂ ਉਹਦੀ ਲੱਗ ਜਾਂਦਾ, ਕੀ ਕਾਰਨ ਹੈ?
ਪਤਾ ਨਹੀਂ, ਜਾਂ ਤਾਂ ਕੱਚੀ ਹੁੰਦੀ ਹੋਣੀ ਇਹ ਤਾਂ ਜਮਾਂ ਪੱਕੀ ਦਾ। ਦਾਦੀ ਜਦੋਂ ਵਿਆਹ ਕੇ ਆਈ ਸੀ, ਉਹਦੇ ਦਾਜ 'ਚ ਦਿੱਤਾ ਹੈਗਾ।
ਅੱਛਾ।
ਹਾਂ, ਮੇਰੀ ਦਾਦੀ ਦੇ ਬਾਪੂ ਨੇ ਇਹਨੂੰ ਮੇਰੀ ਦਾਦੀ ਨੂੰ ਦਾਜ 'ਚ ਦਿੱਤਾ ਸੀ। ਮੇਰੀ ਜਿਹੜੀ ਭਾਪੇ ਦੀ ਚਾਚੀ ਸੀ ਨਾ, ਉਹ ਦੱਸਦੀ ਹੁੰਦੀ ਸੀ। ਕਹਿੰਦੀ ਇਹ ਉਦੋਂ ਦਾਜ 'ਚ ਲਿਆਂਦਾ ਸੀ ਤੇ ਉਦੋਂ ਲਿਆਂਦਾ ਵੀ ਸੀਗਾ ਊਠ ਗੱਡੀ ਤੇ।
ਅੱਛਾ।
ਉਦੋਂ ਊਠ ਗੱਡੀਆਂ ਹੀ ਸੀਗੀਆਂ ਬਸ, ਟਾਵੀਆਂ ਟਾਵੀਆਂ, ਤੇ ਜਾਂ ਇਕੱਲੇ ਊਠਾਂ ਤੇ ਬਰਾਤ ਜਾਂਦੀ ਸੀ ਤੇ ਜਾਂ ਕੋਈ ਟਾਵੀਆਂ ਟਾਵੀਆਂ ਘੋੜੀਆਂ ਹੁੰਦੀਆਂ ਸੀਗੀਆਂ ਜਾਂ ਬਸ ਊਠ ਗੱਡੀਆਂ ਹੁੰਦੀਆਂ ਸੀਗੀਆਂ, ਇਹਨਾਂ ਤੇ ਹੀ ਬਰਾਤ ਜਾਂਦੀ ਆਉਂਦੀ ਹੁੰਦੀ ਸੀਗੀ। ਮੈਂ ਆਪਣੀ ਸੁਰਤ 'ਚ ਵੀ ਦੋ ਬਰਾਤਾਂ ਊਠ ਗੱਡੀਆਂ ਤੇ ਗਿਆ ਹੋਇਆ। ਛੋਟਾ ਜਿਹਾ ਹੁੰਦਾ ਸੀ ਮੈਂ ਆਪਣੇ ਮਾਹੀ ਕੁ ਜਿੰਨਾ, ਤੇ ਵੀ ਮੈਨੂੰ ਉਹਦੀ ਸੁਰਤ ਹੈਗੀ। ਆਥਣੇ ਤੁਰ ਪੈਂਦੇ, ਰਾਤੇ ਰਾਤ ਤੁਰੇ ਜਾਂਦੇ, ਤੜਕੇ ਨੂੰ ਦਿਨ ਚੜ੍ਹਦੇ ਨੂੰ ਅਗਲੇ ਦੇ ਘਰੇ। ਤੇ ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਵੀ ਰਾਤ ਅਸੀਂ ਰੁਕੇ ਹੋਏ ਆਂਗੇ। ਮੇਰੀ ਸੁਰਤ 'ਚ, ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ।
ਅੱਛਾ, ਬਰਾਤ 3 ਦਿਨ ਰਹਿੰਦੀ ਉੱਥੇ?
3 ਦਿਨ ਵੀ ਰਹਿੰਦੀ ਸੀ, ਹਾਂ, ਹਰਿਆਣੇ 'ਚ। ਤੇ ਇੱਕ ਬਰਾਤ ਅਸੀਂ ਰਹੇ ਸੀਗੇ 3 ਦਿਨ ਤੇ ਇੱਕ ਬਰਾਤ ਰਹੇ ਸੀ ਅਸੀਂ 2 ਦਿਨ। ਤੇ ਮੇਰੇ ਚਾਚੇ ਦਾ ਮਕਲਾਵਾ ਜਦੋਂ ਲੈ ਕੇ ਆਏ, ਉਦੋਂ ਰਹੇ ਸੀ ਅਸੀਂ 6 ਦਿਨ। ਵੀ 50-60 ਦੇ ਬੰਦੇ ਜਿਹੇ ਹੁੰਦੇ ਸੀਗੇ ਬਸ, ਇਹ ਤੋਂ ਵੱਧ ਤਾਂ ਨਹੀਂ ਹੁੰਦੇ ਸੀਗੇ। ਕਿਉਂ ਮੰਨ ਲਾ ਵੀ ਦੋ ਗੱਡੀਆਂ ਹੁੰਦੀਆਂ ਸੀਗੀਆਂ, ਊਠ ਗੱਡੀਆਂ, ਮੰਨ ਲਾ ਉਹ 'ਚ 20-20 ਬਹਿ ਗਏ 40, ਬਾਕੀ ਊਠ ਅੱਠ ਹੁੰਦੇ ਸੀ, ਤਕੜੇ ਊਠਾਂ ਤੇ ਦੋ ਦੋ ਵੀ ਹੁੰਦੇ ਸੀ ਤੇ ਨਹੀਂ ਇੱਕ ਇੱਕ ਹੁੰਦੇ ਸੀਗੇ। ਲਾਰਾ ਹੀ ਪੈਂਦਾ, ਕੱਚੇ ਰਾਹ ਹੁੰਦੇ, ਕਿਹੜੀਆਂ ਪੱਕੀਆਂ ਸੜਕਾਂ ਹੁੰਦੀਆਂ ਸੀ ਉਦੋਂ। ਤੇ ਇਹ ਮੇਰਾ ਆਪਦਾ ਛੋਟੇ ਹੁੰਦੇ ਨੇ ਮੈਂ ਕਈ ਬਰਾਤਾਂ ਦੇ ਵਿੱਚ ਸੀਨ ਦੇਖੇ ਹੋਏ ਨੇ ਵੀ। ਪਹਿਲੇ ਇਹ ਹੁੰਦਾ ਸੀ ਨਾ ਵੀ ਜਦੋਂ ਬਰਾਤ ਬਾਗੀ, ਸਰੀਕੇ ਦੇ ਵਿੱਚ ਉਹ ਹੁੰਦਾ ਸੀਗਾ ਵੀ ਮੰਨ ਲਓ ਹੁਣ ਜਿਹਦੀ ਕੁੜੀ ਹੈ, ਜੇ ਉਹ ਮੰਨ ਲਓ ਵੀ ਤਿੰਨ ਭਾਈ ਨੇ, ਤੇ ਉਹ ਫਿਰ ਦੂਜੇ ਭਾਈ ਕਹਿੰਦੇ ਵੀ ਇੱਕ ਰੋਟੀ ਮੈਂ ਕਰੂੰਗਾ, ਦੂਜਾ ਕਹਿੰਦਾ ਇੱਕ ਮੈਂ ਕਰੂੰਗਾ, ਕੋਈ ਕਹਿੰਦਾ ਦੋ ਮੈਂ ਕਰੂੰਗਾ। ਇਸ ਤਰ੍ਹਾਂ ਬਰਾਤ ਵੱਧ ਰਹਿੰਦੀ ਸੀ। ਜਿਹੜੇ ਕੁੜੀ ਵਾਲੇ ਤਾਂ ਸੀ, ਉਹ ਤਾਂ ਦੋ ਹੀ ਰੋਟੀਆਂ ਦਿੰਦੇ ਸੀਗੇ, ਸਵੇਰੇ ਜਾਂਦੇ ਸਵੇਰ ਵਾਲੀ ਤੇ ਸ਼ਾਮ ਵਾਲੀ ਰਾਤ ਨੂੰ ਮੋੜ ਦਿੰਦੇ ਸੀਗੇ। ਤੇ ਫਿਰ ਉਹ ਸਰੀਕੇ ਵਾਲੇ ਉਹ ਕਰਦੇ। ਫਿਰ ਕਈ ਵਾਰੀ ਪਿੰਡ ਦੇ ਵਿੱਚ ਕੋਈ ਜ਼ਿੰਮੇਵਾਰ ਬੰਦਾ ਹੁੰਦਾ, ਉਹ ਕਹਿੰਦਾ, "ਯਾਰ, ਇਹਨਾਂ ਦੇ ਐਡੀ ਵਧੀਆ ਬਰਾਤ ਆਈ ਹੈ, ਇਹਨਾਂ ਨੂੰ ਮੈਂ ਵੀ ਖੁਸ਼ੀ 'ਚ ਰੋਟੀ ਕਰੂੰਗਾ।" ਐਂ ਦਿਨ ਵਧੀ ਜਾਂਦੇ ਹੁੰਦੇ ਸੀਗੇ। ਰੌਣਕਾਂ ਤਾਂ 15 ਦਿਨ ਵਾਂਗੂ ਲੱਗਦੀਆਂ ਸੀ। ਕਿਉਂ ਹਫ਼ਤਾ ਪਹਿਲਾਂ ਤਾਂ ਗੀਤ ਗਾਉਂਦੇ ਹੁੰਦੇ, ਹਫ਼ਤਾ 10 ਦਿਨ ਪਹਿਲਾਂ ਤਾਂ ਗੀਤ ਬਹਿ ਜਾਂਦੀਆਂ ਸੀ ਬੁੜੀਆਂ, ਗੀਤ ਗਾਉਂਦੀਆਂ। ਗੀਤ ਤੋਂ ਬਾਅਦ ਫਿਰ ਮਹਿੰਦੀ ਮੂੰਹਦੀ ਹੋ ਗਈ, ਹਲਦੀ ਹੋ ਗਈ, ਐਈਂ ਚੱਲੀ ਜਾਂਦਾ। ਘੱਟੋ ਘੱਟ 15-20 ਦਿਨਾਂ ਦਾ ਵਿਆਹ ਹੁੰਦਾ ਸੀਗਾ। ਤੇ ਨਾਨਕਾ ਮੇਲ ਵੀ ਆਉਂਦਾ 10-10 ਦਿਨ ਤਾਂ 12-12 ਦਿਨ ਉਹੀ ਰਹਿ ਕੇ ਜਾਂਦਾ ਹੁੰਦਾ ਸੀ। ਪਹਿਲਾਂ ਆਉਂਦੇ, ਆ ਕੇ ਕੰਮ ਸਾਂਭਦੇ ਤੇ ਫਿਰ ਮਗਰੋਂ 4 ਦਿਨ ਜਮਾਂ ਕਹਿੰਦੇ ਕੋਠੀ ਝਾੜ ਨਿਬੇੜ ਕੇ ਹੀ ਜਾਵਾਂਗੇ, ਐਂ ਜਾਂਦੇ ਹੁੰਦੇ ਸੀਗੇ।
ਤੇ ਜਿਵੇਂ ਹੁਣ ਬਈ ਆਪਣਾ ਪੇਟੀਆਂ ਵਗੈਰਾ, ਨਵਾਰੀਆਂ ਵਗੈਰਾ ਦਿੰਦੇ ਨੇਗੇ ਦਾਜ ਦੇ ਵਿੱਚ, ਵਿਆਹ ਦੇ ਵਿੱਚ, ਉਦੋਂ ਇਹ ਸੰਦੂਕ ਵਗੈਰਾ ਇਹ ਦਿੱਤੇ ਜਾਂਦੇ ਸੀ?
ਹਾਂ, ਉਦੋਂ ਪੁਰਾਣੇ, ਉਦੋਂ ਲੋਹਾ ਨਹੀਂ ਹੁੰਦਾ ਸੀਗਾ। ਅਜੇ ਤਾਂ ਤੈਨੂੰ ਉਹ ਜਿਹੜਾ ਮੇਰੀ ਦਾਦੀ ਦਾ ਪਲੰਗ ਹੈ, ਉਹਦੀ ਨਹੀਂ ਆਪਾਂ ਬਣਾ ਕੇ ਲਿਆਏ, ਉਹ ਪਾਸੇ ਪਿਆ ਸੀ, ਅੰਦਰ ਸੀਗਾ, ਅੰਦਰ ਆਪਾਂ ਗਏ ਨਹੀਂ, ਆਪਾਂ ਇਹੀ ਕਰਾ ਕੇ ਫਿਰ ਆਪਾਂ ਲੇਟ ਹੁੰਦੇ ਸੀ ਨਾ, ਇਹਦੇ ਕਰਕੇ ਆ ਗਏ। ਜਿਸ ਦਿਨ ਆਪਾਂ ਫੇਰ ਗਏ, ਉਸ ਦਿਨ ਦਾਦੀ ਦੇ ਪਲੰਗ ਦੇ ਵੀ ਉਹਦੇ ਭਾਵੇਂ ਤੂੰ ਛੋਟੇ ਬੱਚੇ ਨੇਗੇ, ਜਿਵੇਂ ਆਪਣੇ ਮਾਹੀ ਵਰਗੇ ਐ, 10-12 ਪਾ ਦੇ ਭਾਵੇਂ ਟੇਢੇ ਲੋਟ ਤੇ।
ਅੱਛਾ, ਵੱਡਾ ਹੁੰਦਾ ਜੀ?
ਹਾਂ, ਐਡਾ ਆ ਤੇਰਾ ਜਿਹੜਾ ਦੀਵਾਨ ਹੈ, ਇਹਦੇ ਨਾਲੋਂ ਵੀ ਚੌੜਾ ਉਹ, ਤੇ ਪੂਰੇ ਮੋਟੇ ਪਾਵੇ ਨੇਗੇ।
ਪਲੰਗ ਉਹ ਵੀ ਵਿਆਹ 'ਚ ਮਿਲਿਆ ਹੋਇਆ?
ਹਾਂ, ਉਹ ਵੀ ਵਿਆਹ 'ਚ ਦਾਜ 'ਚ ਦਿੱਤਾ ਹੋਇਆ ਹੈਗਾ।
ਉਹ ਵੀ ਓਨਾ ਹੀ ਪੁਰਾਣਾ ਬਾਈ?
ਉਹ ਵੀ ਉਹਨੇ ਨਾਲ, ਪੇਟੀ ਦੇ ਨਾਲ ਹੀ ਆਇਆ ਉਹ।
150 ਦੇ ਕਰੀਬ ਸਾਲ ਹੋ ਗਏ।
ਹਾਂ।
ਪਰ ਖਰਾਬ ਪੂਰਾ ਨਹੀਂ ਹੋਇਆ ਬਾਈ, ਹਨਾ?
ਨਾ, ਉਹਦੀਆਂ ਦੇਖ ਲੈ, ਉਵੇਂ ਜਿਵੇਂ ਵਾਹੀਆਂ ਪਈਆਂ ਮੰਜੇ ਦੀਆਂ ਵੀ। ਪੇਟੀ ਹੁਣ ਤੂੰ ਦੇਖ ਕੇ ਆਇਆ, ਪੱਤੀ ਨੂੰ ਕਿਤੇ ਯਾਰ ਪਈ ਹੈ?
ਨਾ।
ਉਸੇ ਉਹੇ ਜਿਹਾ ਲੋਹਾ ਪਿਆ ਹੈ। ਪੁਰਾਣੀ ਚੀਜ਼ ਹੀ ਵਧੀਆ ਹੁੰਦੀ ਸੀ।
ਹੁਣ ਵਾਲੀ ਤਾਂ ਲੱਕੜ ਨੂੰ ਹੀ ਲੱਗ ਜਾਂਦਾ ਬਾਈ।
ਹੁਣ ਵਾਲੀ ਤਾਂ ਲੱਕੜ ਮੈਨੂੰ ਲੱਗਦਾ ਵੀ 4 ਸਾਲ ਨਹੀਂ ਕੱਟਦੀ ਹੈਗੀ। 4 ਸਾਲ ਦੇ ਵਿੱਚ ਹੀ ਅਗਲਾ ਤੋੜ ਕੇ ਕੋਠੇ ਤੇ ਸੁੱਟ ਦਿੰਦਾ ਹੈਗਾ ਬੈੱਡ ਬੁੱਡ ਜੇ, ਜਿਹੜੇ ਦਾਜ ਚ ਮਾੜੇ ਜਿਹੇ ਨਰਮ ਦਿੱਤੇ ਹੁੰਦੇ ਨੇਗੇ। ਪੇਟੀਆਂ ਨੇ, ਆਹ ਹੋਣ ਵਾਲੀਆਂ ਨੂੰ ਤਾਂ ਉਹਦੀ ਜੰਗਾਲ ਪੈਣ ਦੀ ਹੈ।